ਹਾਂ, ਆ ਜਾਓ, ਆ ਜਾਓ, ਕੋਈ ਨਾ ਕੋਈ ਨਾ, ਨੇੜੇ ਲਾ ਲਓ। ਗੁਰਦੁਆਰਾ ਸਾਹਿਬ ਪਹੁੰਚ ਗਿਆ ਬਾਈ, ਫਤਿਹਗੜ੍ਹ ਸਾਹਿਬ ਗੁਰਦੁਆਰਾ। ਹਾਂ, ਦੇ ਇਤਿਹਾਸਕ ਖੂਹ, ਕਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਆਪਣੇ ਇਸੀ ਇਸੀ ਮਹੱਲੇ ਦੇ ਅੰਦਰ ਇਹ ਬਾਬਾ ਕਾਠਾ ਸਿੰਘ ਤੇ ਬਾਬਾ ਮਦਨ ਸਿੰਘ।
ਅੱਛਾ ਜੀ।
ਚਮਕੌਰ ਦੀ ਗੜੀ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਆ ਕੇ ਬੈਠੇ ਅਤੇ ਫੌਜ ਤਿਆਰ ਕੀਤੀ। ਫੌਜ ਨੂੰ ਛੇ ਸਾਲ ਸਿਖਲਾਈ ਦਿੱਤੀ। ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਰਾਜਾ ਕੇਸਰੀ ਚੰਦ ਨੂੰ ਗੁਰੂ ਜੀ ਨਾਲ ਜੰਗ ਲਈ ਭੇਜਿਆ। ਇੱਥੋਂ ਦੇ ਜਥੇਦਾਰ ਭਾਈ ਉਦੇ ਸਿੰਘ ਮੁਕਾਬਲੇ ਲਈ ਭੇਜਿਆ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਉੱਪਰ ਟੰਗ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਟਾ ਕੀਤਾ। ਗੁਰੂ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ, ਸਥਾਨ ਦਾ ਨਾਮ ਕਿਲ੍ਹਾ ਫਤਿਹਗੜ੍ਹ ਸਾਹਿਬ ਰੱਖਿਆ ਅਤੇ ਵਰ ਦਿੱਤਾ, ਜੋ ਇਸ ਸਥਾਨ ਤੇ ਆਏਗਾ ਉਸ ਦਾ ਮਨ ਵੀ ਮੁਰਾਦਾਂ ਪਾਏਗਾ। ਇੱਥੇ ਇਤਿਹਾਸਕ ਖੂਹ ਆਖਦੇ ਆ ਜਿਹਦੇ ਆਪਾਂ ਦਰਸ਼ਨ ਕਰ ਰਹੇ ਹਾਂ। ਆਹ ਉਵੇਂ ਜਗ੍ਹਾ ਪਈ ਆ,
ਪੁੱਛਿਆ ਕੋਠਾ ਸਿੰਘ ਕਹਿੰਦੇ ਉਹਨਾਂ ਦਾ ਕੱਦ ਲੰਬਾ ਸੀ, ਉਹ ਕੋਠੇ ਜ਼ਿਆਦਾ, ਉਹਨੂੰ ਕੋਠਾ
ਉਹ ਵੀ ਉਵੇਂ ਪਈ ਆ। ਆ ਸਾਰੀ ਦੇ ਆਪਾਂ ਪਹਿਲਾਂ ਦਰਸ਼ਨ ਕਰਾ ਦਈਏ। ਆਹ ਬੇਰੀ ਆ ਜੀ, ਬਹੁਤ ਪੁਰਾਣੀ ਗੁਰੂ ਸਾਹਿਬ ਵੇਲੇ ਦੀ।
ਉਹਨਾਂ ਕਹਿੰਦੇ ਨਹੀਂ,
ਇੱਥੇ ਬਹਿੰਦੇ ਹੁੰਦੇ ਸੀ ਮਹਾਰਾਜ ਆ ਕੇ ਤੇ ਨਾ ਇੱਥੇ ਫੌਜ ਤਿਆਰ ਕਰਦੇ ਹੁੰਦੇ ਸੀ। ਪਹਿਲੇ ਪਾਸੇ ਨੇਜਾਬਾਜ਼ੀ ਚੱਲਦੀ ਹੁੰਦੀ ਸੀ।
ਹਾਂਜੀ।
ਆਹ ਉਹ ਜਗ੍ਹਾ ਇੱਥੇ ਖੜ੍ਹਦੇ ਰਹੇ ਆ ਕੇ ਪਹਿਲੀਆਂ 'ਚ।
ਦੋ ਸਿੰਘ ਹੈਗੇ।
ਆਪਣੀਆਂ ਬੁੜੀਆਂ ਮਾਈਆਂ ਸੇਵਾ ਕਰਦੇ ਹੁੰਦੇ ਸੀ ਗੁਰਦੁਆਰੇ 'ਚ ਤੇ ਅਸੀਂ ਭਾਂਡੇ ਸਾਫ਼ ਕਰਦੇ ਹੁੰਦੇ ਸੀ। ਇਹ ਜਗ੍ਹਾ ਤੇ ਬਹੁਤ ਚਿਰ ਅਸੀਂ ਆਉਂਦੇ ਰਹੇ, ਛੇ ਸੱਤ ਸਾਲ। ਨਿੰਦਰ ਹੋਣੀ ਬਾਹਰ ਚਲੇ ਗਏ, ਜਵਾਕਾਂ ਵਾਲੇ ਬਣ ਗਏ ਤੇ ਛੋਟੇ ਛੋਟੇ ਹੁੰਦੇ ਜਦੋਂ ਇੱਥੇ ਆਉਂਦੇ ਹੁੰਦੇ ਸੀ। ਆਹ ਆ ਬੇਰੀਆਂ ਦੋਨੇ ਇਤਿਹਾਸਕ ਬੇਰੀਆਂ ਇਹ, ਆਹ ਦੋਨੇ ਬੇਰੀਆਂ ਇਤਿਹਾਸਕ ਆ। ਆਹ ਤੁਹਾਨੂੰ ਜਗ੍ਹਾ ਦਿਖਾਉਂਦੇ ਆ ਤੇ ਸਾਰੀ ਉਵੇਂ ਹੀ ਪਈ ਆ। ਆਹ ਦੇ ਆ ਵੀ ਇਤਿਹਾਸਕ ਬੇਰੀ ਆ। ਜੈਲ ਸਿੰਘ ਆ ਦੇਖ ਲੈ, ਜਾਂ ਇੱਥੇ ਭਾਂਡੇ ਮਾਂਜਦੇ ਹੁੰਦੇ ਸੀ, ਆਹ ਉਹ ਜਗ੍ਹਾ ਉਵੇਂ ਪਈ ਆ। ਹਰਪਾਲ ਦਿਖਾ ਦੀ ਆਪਦੇ ਪਾਪੇ ਨੂੰ ਓਏ। ਆਹ ਫਤਿਹਗੜ੍ਹ ਗੁਰਦੁਆਰਾ ਸਾਹਿਬ ਆ, ਜਿੱਥੇ ਆਪਾਂ ਟਰੈਕਟਰ ਤੇ ਆ ਕੇ ਉਤਰਦੇ ਹੁੰਦੇ ਸੀ। ਆਹ ਤੈਨੂੰ ਜਗ੍ਹਾ ਦਿਖਾਉਂਦੇ ਆ ਉਹ ਜਿੱਥੇ ਆਪਣੀਆਂ ਟਰਾਲੀਆਂ ਖੜ੍ਹਦੀਆਂ ਹੁੰਦੀਆਂ ਸੀ। ਹੁਣ ਮੂਹਰੇ ਵੈਸੇ ਡਿਉਢੀ ਬਣ ਗਈ ਬਹੁਤ ਵਧੀਆ, ਕਿਲ੍ਹੇ ਵਾਂਗੂ ਬਣ ਗਿਆ ਵੀ ਕਿਲ੍ਹਾ ਫਤਿਹਗੜ੍ਹ ਸਾਹਿਬ ਦਾ। ਹਾਂ ਦੇ ਇੱਧਰ ਬਾਥਰੂਮ ਬਣ ਗਏ। ਤੇ ਆਹ ਇੱਥੇ ਆਪਣੀਆਂ ਜਿੱਥੇ ਟਰਾਲੀਆਂ ਖੜ੍ਹਦੀਆਂ ਹੁੰਦੀਆਂ ਸੀ, ਆਹ ਦੇ ਆਹ ਉਹ ਜਗ੍ਹਾ, ਟਰੈਕਟਰ ਟਰਾਲੀਆਂ ਆਪਾਂ ਇੱਥੇ ਲਾਉਂਦੇ ਹੁੰਦੇ ਸੀ। ਉਹ ਪਹਿਲੇ ਪਾਸੇ ਆਪਣਾ ਜਾਂਟੇ ਵਾਲਾ ਕੈਂਟਰ ਖੜ੍ਹਦਾ ਹੁੰਦਾ ਸੀ। ਹੁਣ ਉਹ ਜਗ੍ਹਾ ਵੈਸੇ ਕਵਰ ਕਰ ਲਈ ਇਹਨਾਂ ਨੇ ਤੇ ਮੂਹਰੇ ਡਿਉਢੀ ਬਣ ਗਈ ਬਹੁਤ ਵਧੀਆ। ਉਹਦੇ ਡਿਉਢੀ ਬਣੀ ਵੀ ਆ, ਕਿਲ੍ਹੇ ਵਾਂਗੂ ਤਿਆਰ ਕਰਤਾ ਇਹ ਕਿਲ੍ਹਾ, ਫਤਿਹਗੜ੍ਹ ਕਿਲ੍ਹਾ। ਆਹ ਦੇ ਸਾਰਾ ਉਵੇਂ ਆ ਲੈ, ਜਿਵੇਂ ਆਪਾਂ ਛੱਡ ਕੇ ਗਏ ਸੀ ਉਵੇਂ ਹੀ ਪਿਆ ਹਲੇ ਸਾਰਾ।
ਆ ਬੇਰੀਆਂ ਦੇ ਲਾ ਇਤਿਹਾਸਕ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਦੀਆਂ ਬੇਰੀਆਂ। ਆਹ ਆਹ ਮੁੱਢ ਹਰੇ ਹੋਏ ਵੇ ਆ। ਧੰਨ ਸੀ ਸੱਚੇ ਪਾਤਸ਼ਾਹ ਜਿਹੜੇ ਇੱਥੇ ਬੈਠ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਸੀ, ਫੌਜਾਂ ਤਿਆਰ ਕਰਦੇ ਸੀ। ਅਨੰਦਪੁਰ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਵੀ ਜਨਮ ਇੱਥੇ ਹੋਇਆ। ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਜੀਤੋ ਜੀ। ਆਹ ਗੁਰਦੁਆਰਾ ਸਾਹਮਣੇ ਆ ਦੇ ਨਿਸ਼ਾਨ ਸਾਹਿਬ। ਵਾਹ, ਸਤਨਾਮ ਸੱਚਾ ਪਾਤਸ਼ਾਹ ਤੇਰੇ ਹੀ ਆਸਰਾ। ਵਾਹ ਵਾਹਿਗੁਰੂ। ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਹਨ। ਇਹ ਆ ਉਹ ਫਤਿਹਗੜ੍ਹ ਕਿਲ੍ਹਾ। ਇੱਥੇ ਉਤਰਦੀਆਂ ਨੇ ਸੰਗਤਾਂ ਆਪਣੇ ਦੇਵ ਹੋਣੀ, ਆਪਣੇ ਹੋਰ ਸਾਰੇ ਕਮਿੱਕਰ ਗੰਤਾ ਆ ਕਿਲ੍ਹੇ 'ਚ। ਵਾਹਿਗੁਰੂ ਸਤਨਾਮ। ਵਾਹਿਗੁਰੂ ਵਾਹਿਗੁਰੂ।